ਗਉੜੀ ਮਹਲਾ ਪੰਜਵਾਂ। ਤੂੰਹੈ ਮਸਲਤਿ ਤੂੰਹੈ ਨਾਲਿ, ਤੂਹੈ ਰਾਖੈ ਸਾਰ ਸਮਾਲਿ। ਐਸਾ ਰਾਮ ਦੀਨ ਦੁਨੀ ਸਹਾਈ, ਦਾਸ ਕੀ ਪੈਜ ਰਖੈ ਮੇਰੇ ਭਾਈ। ਰਹਾਉ। ਆਗੈ ਆਪ ਇਹ ਥਾਨ ਵਸ ਜਾ ਕੈ, ਆਠ ਪਹਿਰ ਮਨ ਹਰ ਕੋ ਜਾਪੈ। ਪਤ ਪਰਵਾਣ ਸੱਚ ਨਿਸ਼ਾਨ, ਜਾਂ ਕੋ ਆਪ ਕਰੇ ਫੁਰਮਾਨ। ਆਪੇ ਦਾਤਾ ਆਪ ਪ੍ਰਤਪਾਲ, ਨਿਤ ਨਿਤ ਨਾਨਕ ਰਾਮ ਨਾਮ ਸਮਾਲ। ਆਪੇ ਦਾਤਾ ਆਪ ਪ੍ਰਤਪਾਲ, ਨਿਤ ਨਿਤ ਨਾਨਕ ਰਾਮ ਨਾਮ ਸਮਾਲ। Waheguru Ji Ka Khalsa, Waheguru Ji Ki Fateh. ਧੰਨ ਸਾਹਿਬ ਸ੍ਰੀ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਬਖਸ਼ਿਸ਼ ਕਰ ਰਹੇ ਹਨ ਕਿ ਮੇਰਾ ਜਿਹੜਾ ਰਾਮ ਹੈ, ਅਕਾਲ ਪੁਰਖ ਵਾਹਿਗੁਰੂ ਹੈ, ਉਹ ਮੇਰੀ ਦੀਨ ਵਿੱਚ ਵੀ ਤੇ ਦੁਨੀਆ ਦੇ ਵਿੱਚ ਵੀ ਸਹਾਇਤਾ ਕਰਦਾ ਹੈ। ਗੁਰਬਾਣੀ ਦੇ ਵਿੱਚ ਰਾਮ ਸ਼ਬਦ ਜਿਹੜਾ ਹੈ ਨਾ ਗੁਰੂ ਸੰਗਤ ਜੀ, ਬਹੁਤ ਵਾਰੀ ਆਇਆ, ਬਾਰ-ਬਾਰ ਆਇਆ। ਤਕਰੀਬਨ ਲਗਭਗ 25,000 ਵਾਰੀ ਸ਼ਬਦ ਰਾਮ ਆਇਆ। ਪਰ ਸਤਿਗੁਰੂ ਮਹਾਰਾਜ ਨੇ ਜਿੱਥੇ ਸਾਨੂੰ ਇਹ 'ਤੇ ਕਿਰਪਾ ਕੀਤੀ ਆ, ਆਮ ਕਰਕੇ ਕਈ ਗੁਰਮਤਿ ਤੋਂ ਸੱਖਣੇ ਲੋਕ ਜਿਹੜੇ ਆ ਜਾਂ ਗੁਰਮਤਿ ਵਿਰੋਧੀ ਚਲਾਕੀਆਂ ਕਰਨ ਵਾਲੇ ਲੋਕ ਜਿਹੜੇ ਆ, ਇਸ ਰਾਮ ਨੂੰ ਔਰ ਗੁਰੂ ਗ੍ਰੰਥ ਸਾਹਿਬ ਦੇ ਸ਼ਬਦ ਦੇ ਵਿੱਚ ਆਏ ਰਾਮ ਨੂੰ ਰਾਮਚੰਦਰ ਜੀ ਨਾਲ ਜੋੜਦੇ ਆ। ਠੀਕ ਆ, ਉਹ ਵੀ ਸਤਿਕਾਰਯੋਗ ਹਨ। ਰਾਮਚੰਦਰ ਜੀ ਵਾਸਤੇ 8 ਵਾਰੀ ਗੁਰਬਾਣੀ ਵਿੱਚ ਆਇਆ, ਬਾਕੀ ਜਿੰਨੀ ਵਾਰੀ ਰਾਮ ਸ਼ਬਦ ਆਇਆ ਉਹ ਵਾਹਿਗੁਰੂ ਅਕਾਲ ਪੁਰਖ, ਜਿਹਨੂੰ ਆਪਾਂ ਅੱਲਾ ਕਹਿ ਦਈਏ, ਗੁਸਾਈ ਕਹਿ ਦਈਏ, ਗੋਪਾਲ ਕਹਿ ਦਈਏ, ਗੋਬਿੰਦ ਕਹਿ ਦਈਏ, ਬੀਠਲ ਕਹਿ ਦਈਏ, ਬੇਅੰਤ ਨਾਮ ਉਹਦੇ।
ਕਿਸੇ ਵੀ ਸ਼ਬਦ ਦੇ ਨਾਲ ਗੁਰੂ ਮਹਾਰਾਜ ਨੇ ਘਿਰਣਾ ਨਹੀਂ ਕੀਤੀ। ਸਾਰੇ ਹੀ ਗ੍ਰੰਥ ਸਤਿਕਾਰਯੋਗ ਹੈ, ਸਨਮਾਨਯੋਗ ਹੈ, ਪਰ ਹਿੰਦੂ ਗ੍ਰੰਥਾਂ ਦੇ ਵਿੱਚ ਅੱਲਾ ਸ਼ਬਦ ਨਹੀਂ ਮਿਲੇਗਾ ਤੇ ਇਸਲਾਮ ਦੇ ਗ੍ਰੰਥਾਂ ਵਿੱਚ ਰਾਮ ਸ਼ਬਦ ਨਹੀਂ ਮਿਲੇਗਾ। ਗੁਰੂ ਮਹਾਰਾਜ ਨੇ ਸਭ ਕੁਝ ਵਰਤਿਆ। ਇੱਥੋਂ ਤੱਕ ਆਖਿਆ, ਕਹਿੰਦੇ ਬਲਿਹਾਰੀ ਜਾਉ ਜੇਤੇ ਤੇਰੇ ਨਾਮ ਹੈ। ਤਕਰੀਬਨ ਵਿਦਵਾਨਾਂ ਦੀ ਰਾਏ ਆ ਸਾਧ ਸੰਗਤ ਜੀ, ਲਗਭਗ ਦੀ ਗੱਲ ਹੁੰਦੀ ਹੈ ਕਿ ਲਗਭਗ ਕਿਸੇ ਨੇ ਘੱਟ ਵੱਧ ਲਿਖਿਆ, ਤਕਰੀਬਨ 150 ਨਾਮ ਜਿਹੜੇ ਆ ਇਸ ਦੇ ਵਿੱਚ ਵਰਤੇ ਗਏ। ਪਰ ਜਦੋਂ ਤੁਸੀਂ ਜਾਪ ਸਾਹਿਬ ਪੜ੍ਹਦੇ ਹੋ, ਜਾਪ ਸਾਹਿਬ ਦੇ ਵਿੱਚ, ਇਕੱਲੇ ਜਾਪ ਸਾਹਿਬ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ 735 ਨਾਮ ਪਰਮਾਤਮਾ ਦੇ ਉਪਨਾਮ ਵਰਤੇ ਆ। 735। ਪਰਮਾਤਮਾ ਕਿੱਦਾਂ ਦਾ? ਕਹਿਣ ਦਾ ਭਾਵ ਹੈ ਕਿ ਕੋਈ ਵੀ ਸ਼ਬਦ ਹੈ, ਹੁਣ ਜਿੱਥੇ ਰਾਮਚੰਦਰ ਜੀ ਵਾਸਤੇ ਆਇਆ ਉੱਥੇ ਲਿਖਿਆ ਰੋਵੇ ਰਾਮ ਨਿਕਾਲਾ ਭਇਆ ਸੀਤਾ ਲਖਮਣ ਵਿਛੜ ਗਿਆ। ਉੱਥੇ ਕਿਸੇ ਨਾ ਕਿਸੇ ਦਾ ਸ਼ਬਦ ਜ਼ਰੂਰ ਆਏਗਾ। ਜਿੱਥੇ ਰਾਮਚੰਦਰ ਜੀ ਦਾ ਨਾਮ ਆਇਆ ਤੇ ਉੱਥੇ ਦੂਸਰੇ ਦਾ ਨਾਮ ਜ਼ਰੂਰ ਆਏਗਾ, ਜਿੱਦਾਂ ਰਾਮ ਗਿਓ ਰਾਵਣ ਗਿਓ। ਤੇ ਸਤਿਗੁਰੂ ਮਹਾਰਾਜ ਕਹਿੰਦੇ ਉਹ ਰਾਮ ਜਿਹੜਾ ਰਮਿਆ ਹੋਇਆ, ਅਕਾਲ ਪੁਰਖ ਜਿਹੜਾ ਨਾ ਪਰਮੇਸ਼ਰ ਰਮਿਆ ਹੋਇਆ, ਉਹ ਸਾਡਾ ਜਿਹੜਾ ਹੈ ਦੀਨ ਦੁਨੀ ਦਾ ਸਹਾਈ ਹੈ, ਜਿਹਨੂੰ ਆਪਾਂ ਕਹਿ ਦਈਏ ਲੋਕ ਪਰਲੋਕ, ਜਿਹਨੂੰ ਆਪਾਂ ਬਾਣੀ ਵਿੱਚ ਕਹਿੰਦੇ ਇੱਥੇ ਉੱਥੇ। ਐਸਾ ਰਾਮ ਦੀਨ ਦੁਨੀ ਸਹਾਈ, ਦਾਸ ਕੀ ਪੈਜ ਰਖੈ ਮੇਰੇ ਭਾਈ। ਹੇ ਮੇਰੇ ਭਰਾ, ਹੇ ਮੇਰੇ ਭਾਈ, ਉਹ ਆਪਣੇ ਦਾਸ ਦੀ ਇੱਜ਼ਤ ਪਰਮੇਸ਼ਰ ਰੱਖਦਾ ਹੈ। ਕਿਹੜਾ ਪਰਮੇਸ਼ਰ? ਕਹਿੰਦੇ ਐਸਾ ਰਾਮ ਦੀਨ ਦੁਨੀ ਸਹਾਈ, ਦਾਸ ਕੀ ਪੈਜ ਰਖੈ ਮੇਰੇ ਭਾਈ। ਰਹਾਉ। ਕਿਉਂਕਿ ਜਿੱਦਣ ਵਿਸ਼ਵਾਸ ਹੋ ਜਾਂਦਾ ਹੈ ਕਿ ਪਰਮਾਤਮਾ ਹੈ, ਹੁਣ ਲੋਕਾਂ ਨੂੰ ਤਾਂ ਵਿਸ਼ਵਾਸ ਹੀ ਕੋਈ ਨਹੀਂ ਰੱਬ ਹੈ ਕਿ ਨਹੀਂ ਹੈ। ਮਹਾਰਾਜ ਕਹਿੰਦੇ ਆ ਹੈ ਤੋ ਸਹੀ ਲਖੇ ਜੋ ਕੋਈ, ਉਹੀ ਉਹ ਇਹ ਨਾ ਹੋਈ। ਉਹ ਤੋਂ ਬਿਨਾਂ ਹੈ ਕੁਛ ਨਹੀਂ, ਪਰਮਾਤਮਾ ਤੋਂ ਬਗੈਰ ਕੁਛ ਵੀ ਨਹੀਂ ਹੈ। ਮਹਾਰਾਜ ਕਹਿੰਦੇ ਅਕਾਲ ਪੁਰਖ ਜਿਹੜਾ ਨਾ ਪਰਮੇਸ਼ਰ ਰਵਿਆ ਹੋਇਆ, ਸਰਬੱਤ ਵਿੱਚ ਰਵਿਆ ਹੋਇਆ, ਹਰੇਕ ਜਗ੍ਹਾ ਪਰਮਾਤਮਾ ਹੈ।
ਤੇ ਜਦੋਂ ਉਹਦੇ ਨਾਲ ਪਿਆਰ ਬਣ ਜਾਂਦਾ ਹੈ, ਜਦੋਂ ਭਰੋਸਾ ਬਣ ਜਾਂਦਾ ਹੈ, ਤੇ ਇੰਨਾ ਭਰੋਸਾ ਬਣ ਜਾਂਦਾ ਕਿ ਤੂੰ ਹੈ ਮਸਲਤ ਤੂੰ ਹੈ ਨਾਲ। ਮਸਲਤ ਕਹਿੰਦੇ ਸਲਾਹ, ਸਲਾਹ ਮਤਲਬ ਸਲਾਹਕਾਰ। ਹੇ ਸਤਿਗੁਰੂ ਮੇਰਾ ਸਲਾਹਕਾਰ ਤੂੰ ਹੈ। ਜਿਹੜੇ ਭਾਗਾਂ ਵਾਲੇ ਹੈ ਨਾ, ਜਿਨ੍ਹਾਂ ਨੂੰ ਪੂਰਨ ਭਰੋਸਾ ਹੈ ਸਾਧ ਸੰਗਤ ਜੀ, ਤੇ ਉਹ ਤਾਂ ਫਿਰ ਰੱਬ ਤੇ ਭਰੋਸਾ ਕਰਦੇ ਆ ਕਿ ਜਿੱਦਾਂ ਤੂੰ ਕਰਦਾ ਹੈ, ਇੱਦਾਂ ਗੱਲਾਂ ਕਰਦੇ ਆ ਕਿ ਉਹ ਆਪ ਉਹਨਾਂ ਦਾ ਸਹਾਇਕ ਬਣਦਾ ਹੈ। ਕਿਉਂਕਿ ਜਿੱਦਣ ਵਿਸ਼ਵਾਸ ਆ ਜਾਂਦਾ ਤੇ ਤਾਂ ਹੀ ਤਾਂ ਗੁਰੂ ਸਾਹਿਬ ਨੇ ਕਿ ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ, ਜਿੱਥੇ ਕਿਥੇ ਮੈਨੂੰ ਲੈ ਛਡਾਈ। ਗੁਰ ਮੇਰੇ ਸੰਗ ਸਦਾ ਹੈ ਨਾਲ। ਇਹ ਨਹੀਂ ਕਿ ਹੁਣ ਹੈ ਬਾਹਰ ਜਾਵਾਂਗੇ ਨਹੀਂ ਹੋਏਗਾ, ਉਹ ਸਦਾ ਹੈ ਨਾਲੇ, ਉਹ ਹਮੇਸ਼ਾ ਸਾਡੇ ਨਾਲ ਹੈ, ਉਹ ਤੋਂ ਬਗੈਰ ਕੁਛ ਵੀ ਨਹੀਂ ਹੈ। ਤੂੰ ਹੈ ਮਸਲਤ ਤੂੰ ਹੈ ਨਾਲ, ਤੂੰ ਹੀ ਸਾਡਾ ਸਲਾਹਕਾਰ ਹੈ, ਤੂੰ ਹੀ ਸਾਡੇ ਨਾਲ ਹੈ। ਤੂੰ ਹੈ ਰਾਖੇ ਸਾਰ ਸੰਭਾਲ, ਤੇ ਤੂੰ ਹੀ ਸਾਰੀ ਸੰਭਾਲ। ਹੁਣ ਸਾਰ ਸ਼ਬਦ ਜਿਹੜਾ ਹੁੰਦਾ ਹੈ, ਸਾਰ ਸੰਭਾਲ ਦੇ ਨਾਲ ਸ਼ਬਦ ਪੜ੍ਹਦੇ ਆ। ਸਾਰ ਸ਼ਬਦ ਲੋਹੇ ਵਾਸਤੇ ਵੀ ਆਇਆ, ਰੋਜ਼ ਪੜ੍ਹਦੇ ਆ, ਨਾਨਕ ਕਥਨਾ ਕਰੜਾ ਸਾਰ। ਇੱਥੇ ਹੁਣ ਸਾਰ ਸ਼ਬਦ ਜਿਹੜਾ ਹੈ ਸਾਰ ਸੰਭਾਲ ਵਾਸਤੇ, ਤੂੰ ਹੈ ਰਾਖੈ, ਸਾਰ ਲੈਂਦਾ ਤੇ ਸੰਭਾਲਦਾ ਵੀ ਹੈ। ਤੂੰ ਹੈ ਰਾਖੇ ਸਾਰ ਸੰਭਾਲ। ਹੁਣ ਕਈ ਸਾਰ ਲੈ ਲੈਂਦੇ ਆਪਣੀ, ਪਰ ਸੰਭਾਲ ਨਹੀਂ ਕਰ ਸਕਦੇ, ਵੀ ਠੀਕ ਠਾਕ ਹੋ ਪਰ ਅੱਗੇ ਕੁਛ ਨਹੀਂ ਕਰ ਸਕਦੇ, ਚਲੋ ਵਾਹਿਗੁਰੂ ਕਰੇਗਾ। ਤੇ ਪਰ ਉਹ ਪਰਮੇਸ਼ਰ ਜਿਹੜਾ ਹੈ, ਤੂੰ ਹੈ ਰਾਖੇ ਸਾਰ, ਉਹ ਸਾਰ ਵੀ ਲੈਂਦਾ, ਸਾਰ ਦੇ ਰਾਰੇ ਨੂੰ ਸਿਆਰੀ, ਸਾਰ ਵੀ ਲੈਂਦਾ ਤੇ ਸੰਭਾਲਦਾ ਵੀ ਹੈ, ਸੰਭਾਲ ਵੀ ਕਰਦਾ। ਜਿੱਦਣ ਭਰੋਸਾ ਬਣ ਜਾਂਦਾ, ਵਿਸ਼ਵਾਸ ਬਣ ਜਾਂਦਾ। ਪ੍ਰੋਫੈਸਰ ਪੂਰਨ ਸਿੰਘ ਜੀਵਨ ਦੇ ਵਿੱਚ ਉਹ ਆਪਣੀ ਘਟਨਾ ਨੂੰ, ਆਪਣੇ ਜੀਵਨ ਦੀ ਘਟੀ ਹੋਈ ਹੱਡ ਬੀਤੀ ਨੂੰ ਲਿਖਦੇ ਆ। ਕਹਿੰਦੇ ਬੱਚਾ ਜਨਮ ਲੈਂਦਾ, ਮਾਂ ਜਿਹੜੀ ਹੈ ਬੱਚੇ ਨੂੰ ਬਿਠਾ ਕੇ ਜਪਜੀ ਸਾਹਿਬ ਪੜ੍ਹਾਉਂਦੀ। ਬੱਚਾ ਜਿੰਨੇ ਤੱਕ ਮਾਂ ਦੇ ਕੰਟਰੋਲ ਦੇ ਵਿੱਚ ਹੈ, ਉਹਨੂੰ ਗੋਦੀ ਵਿੱਚ ਲੈ ਕੇ ਬਿਠਾ ਕੇ ਉਹਨੂੰ ਪੜ੍ਹਾਉਂਦੀ ਹੈ, ਬਾਰ-ਬਾਰ ਪੜ੍ਹਾਉਂਦੀ। ਤੇ ਜਦੋਂ ਬੱਚੇ ਵੱਡੇ ਹੋ ਜਾਂਦੇ ਆ ਫਿਰ ਆਪਣੇ ਹਿਸਾਬ ਦੇ ਨਾਲ ਚੱਲਦੇ ਆ। ਪਰ ਉਹ ਮਾਂ ਦਾ ਨੇਮ ਸੀ, ਉਹ ਪੁੱਛਦੀ ਸੀ ਬਾਰ-ਬਾਰ, ਜਪਜੀ ਸਾਹਿਬ ਪੜ੍ਹੀ, ਜਪਜੀ ਸਾਹਿਬ ਪੜ੍ਹ ਲਿਆ। ਤੇ ਕਈ ਵੇਲੇ ਹੁਣ ਬੱਚੇ ਹੁੰਦੇ, ਬੱਚਿਆਂ ਦਾ ਸੁਭਾਅ ਹੁੰਦਾ ਕਈ ਵੇਲੇ ਉੱਦਾਂ ਵੀ ਕਹਿ ਦੇਣਾ ਵੀ ਮਾਂ ਨੂੰ ਕਿੱਦਾਂ ਵਿਸ਼ਵਾਸ ਹੋ ਜਾਏ, ਹਾਂ ਪਾਠ ਕਰ ਲਿਆ। ਪੜ੍ਹਦਿਆਂ ਨੰਬਰ ਬਥੇਰੇ ਲੈ ਲਏ।
ਪੜ੍ਹਾਈ ਦੇ ਵਾਸਤੇ ਵਿਦੇਸ਼ ਜਾਣਾ ਸੀ। ਇਹ ਸੀ ਪੂਰਨ ਸਿੰਘ, ਜੋ ਅੱਜ ਪ੍ਰੋਫੈਸਰ ਪੂਰਨ ਸਿੰਘ ਹੈ। ਇੱਕ ਭਗਤ ਪੂਰਨ ਸਿੰਘ ਜੀ ਹੋਏ ਆ, ਇੱਕ ਸਾਡੀ ਕੌਮ 'ਚ ਪ੍ਰੋਫੈਸਰ ਪੂਰਨ ਸਿੰਘ ਹੋਏ। ਕਿੱਦਾਂ ਜੀਵਨ ਦੇ ਵਿੱਚ ਬਦਲਾਅ ਆਇਆ, ਕਿੱਦਾਂ ਪਰਮੇਸ਼ਰ ਜਿਹੜਾ ਉਹ ਸੰਭਾਲ ਕਰਦਾ ਹੈ। ਹੁਣ ਜਾਣ ਦੀ ਤਿਆਰੀ ਹੋ ਗਈ, ਵਿਦੇਸ਼ ਜਾਣਾ, ਜਾਪਾਨ ਜਾ ਰਹੇ ਸੀ। ਤੇ ਮਾਂ ਨੇ ਵਾਰ-ਵਾਰ ਇਹੀ ਪੁੱਛਿਆ, ਸਾਰਾ ਸਮਾਨ ਰੱਖ ਲੈ, ਸਾਰਾ ਰੱਖ ਲਿਆ। ਵਾਰ-ਵਾਰ ਸਾਰਾ ਸਮਾਨ ਰੱਖ ਲਿਆ, ਰੱਖ ਲਿਆ, ਕੋਈ ਰਹਿ ਤਾਂ ਨਹੀਂ ਗਿਆ? ਤੇ ਮਾਂ ਕੁਛ ਰਹਿ ਜਾਏਗਾ ਉਦੋਂ ਉੱਥੇ ਲੈ ਲਾਂਗੇ, ਉੱਥੇ ਤਾਂ ਪੈਸੇ ਵੀ ਨਹੀਂ ਚੱਲਣੇ, ਆਹ ਵਾਲੇ ਜਿਹੜੇ ਇੱਥੇ ਦੇ ਪੈਸੇ ਇਹ ਵੀ ਨਹੀਂ ਚੱਲਣੇ। ਮਾਂ ਵਾਰ-ਵਾਰ ਪੁੱਛਦੀ ਹੈ। ਜਿੱਦਣ ਸਵੇਰੇ ਜਾਣਾ ਸੀ ਨਾ, ਰਾਤ ਨੂੰ ਫੇਰ ਸਿਰਹਾਣੇ ਜਾ ਕੇ ਖੜੀ ਹੋ ਗਈ, ਸਮਾਨ ਪੈਕ ਹੋ ਗਿਆ, ਕੁਛ ਰਹਿ ਤਾਂ ਨਹੀਂ ਗਿਆ? ਕਹਿਣ ਲੱਗਾ ਮਾਂ ਤੂੰ ਦੇਖ ਲਾ, ਕੁਛ ਵੀ ਨਹੀਂ ਰਿਹਾ, ਮੈਂ ਸਾਰਾ ਕੁਝ ਰੱਖ ਲਿਆ। ਵਾਰ-ਵਾਰ ਨਾ ਕਹਿ, ਮੈਂ ਸਾਰਾ ਕੁਝ ਰੱਖ। ਜਦੋਂ ਲੁਧਿਆਣੇ ਸਟੇਸ਼ਨ ਤੇ ਪਹੁੰਚੇ, ਮਾਂ ਨੇ ਫਿਰ ਪੁੱਛਿਆ, ਕੁਛ ਰਹਿ ਤਾਂ ਨਹੀਂ ਗਿਆ? ਕਹਿੰਦਾ ਮਾਂ ਕੀ ਚਾਹੁੰਦੀ ਹੈ, ਕੀ ਕਹਿਣਾ ਚਾਹੁੰਦੀ ਹੈ, ਮੈਂ ਤਾਂ ਸਭ ਕੁਝ ਰੱਖ ਲਿਆ। ਉਹਨੇ ਆਪਣੇ ਹੱਥ 'ਚ ਥੈਲਾ ਸੀ ਤੇ ਥੈਲੇ ਦੇ ਵਿੱਚ ਗੁਟਕਾ ਸਾਹਿਬ ਸੀ ਨਿਤਨੇਮ ਦਾ। ਕਹਿੰਦੀ ਆਹ ਦੇਣ ਆਈ, ਆਹ ਰਹਿ ਗਿਆ, ਜਪਜੀ ਸਾਹਿਬ ਰਹਿ ਗਿਆ, ਇਹ ਲੈ ਕੇ ਜਾ। ਉਹਨੇ ਰੱਖ ਲਿਆ ਸਤਿਕਾਰ ਦੇ ਨਾਲ। ਉੱਥੇ ਚਲਾ ਗਿਆ। ਪੜ੍ਹਾਈ ਦੇ ਵਿੱਚ ਬਹੁਤ ਨਿਪੁੰਨ ਸੀ, ਪ੍ਰਮਾਤਮਾ ਦੀ ਕਿਰਪਾ ਸੀ, ਬੜੀ ਤਿੱਖਣ ਬੁੱਧੀ ਸੀ, ਬਹੁਤ ਲਗਨ ਦੇ ਨਾਲ ਪੜ੍ਹਾਈ ਕੀਤੀ, ਪਰ ਗੁਟਕਾ ਸਾਹਿਬ ਅਲਮਾਰੀ ਵਿੱਚ ਰੱਖਤਾ। ਫਿਰ ਸਮਾਂ ਹੋ ਗਿਆ, ਥੋੜ੍ਹਾ ਜਿਹਾ ਸਮਾਂ ਲਿਆ ਤੇ ਸੰਨਿਆਸੀਆਂ ਦੇ ਨਾਲ ਉਹਦੀ ਮੁਲਾਕਾਤ ਹੋ ਗਈ। ਤੇ ਸੰਨਿਆਸੀਆਂ ਦਾ ਪ੍ਰਭਾਵ, ਅੱਜ ਕੱਲ੍ਹ ਦਾ ਤਾਂ ਸਮਾਂ ਹੀ ਨਹੀਂ ਸੀ ਵੀ ਬੰਦਾ ਵੀਡੀਓ ਕਾਲ ਕਰਕੇ ਦੇਖ ਲੈ ਵੀ ਕੀ ਕਰਦਾ, ਕਿੱਦਾਂ ਦੀ ਸ਼ਕਲ ਹੈ, ਤੇ ਫੋਨ 'ਤੇ ਜਿਹੜੀ ਗੱਲ ਹੋਣੀ ਹੋਣੀ, ਕਦੇ ਕਦੇ ਹੋਣੀ। ਉਹ ਸੰਨਿਆਸੀ ਬਣ ਗਿਆ, ਕੇਸ ਵੀ ਕਤਲ ਕਰਾ ਲਏ ਤੇ ਭਗਵੇ ਜਿਹੇ ਕੱਪੜੇ ਪਾ ਲਏ। ਤੇ ਜਦੋਂ ਆਇਆ ਨਾ 4-5 ਸਾਲ ਬਾਅਦ ਪੰਜਾਬ ਆਇਆ, ਤੇ ਇੰਨਾ ਕੁ ਪਤਾ ਲੱਗ ਗਿਆ ਮਾਂ ਨੂੰ ਵੀ ਮੇਰਾ ਪੁੱਤਰ ਆ ਰਿਹਾ, ਤੇ ਮਾਂ ਨੂੰ ਚਾਅ ਚੜ੍ਹ ਗਿਆ। ਸਟੇਸ਼ਨ ਤੇ ਚਲੇ ਗਈ, ਜਿਹੜੀ ਗੱਡੀ ਤੇ ਆਉਣਾ ਸੀ, ਤੇ ਸਟੇਸ਼ਨ ਤੇ ਪਲੇਟਫਾਰਮ ਤੇ ਖੜ੍ਹੀ ਹੈ, ਗੱਡੀ ਰੁਕੀ, ਸਵਾਰੀਆਂ ਉਤਰੀਆਂ, ਪਰ ਪੂਰਨ ਸਿੰਘ ਨਹੀਂ ਉਤਰਿਆ। ਮਾਂ ਹਰੇਕ ਦੀ ਸ਼ਕਲ ਦੇਖ ਰਹੀ, ਹਰੇਕ ਦੀ ਸ਼ਕਲ ਦੇਖ ਰਹੀ। ਤੇ ਜਦੋਂ ਸਾਰੇ ਚਲੇ ਗਏ, ਟ੍ਰੇਨ ਵੀ ਚਲੇ ਗਈ, ਤੇ ਇੱਕ ਸੰਨਿਆਸੀ ਆ ਕੇ ਕੋਲ ਖੜ੍ਹ ਗਿਆ। ਮਾਂ ਨੇ ਪਛਾਣਿਆ ਨਹੀਂ, ਚੰਗਾ ਗੰਜਾ ਗੁੰਜਾ ਹੋ ਕੇ ਆਇਆ ਸੀ, ਤੇ ਮਾਂ ਨੇ ਪਛਾਣਿਆ ਨਹੀਂ। ਤੇ ਆ ਕੇ ਕਹਿੰਦਾ ਮਾਂ ਪਛਾਣਿਆ ਨਹੀਂ ਮੈਨੂੰ? ਉਹਨੇ ਆਵਾਜ਼ ਤਾਂ ਪਛਾਣ ਲਈ, ਕਹਿੰਦੀ ਤੂੰ ਮੇਰਾ ਪੂਰਨ ਸਿੰਘ ਨਹੀਂ ਹੈ, ਤੂੰ ਮੇਰਾ ਪੂਰਨ ਸਿੰਘ ਨਹੀਂ ਹੈ। ਮਾਂ ਤੇਰਾ ਪੂਰਨ ਹੈ, ਮੈਂ ਸੰਨਿਆਸੀ ਬਣ ਗਿਆ। ਮਾਂ ਰੋਣ ਲੱਗ ਗਈ।
ਤੇ ਮਾਂ ਬੜੀ ਰੋਈ, ਉਹ ਹੱਸੀ ਜਾਂਦਾ, ਮਾਂ ਰੋਈ ਜਾਂਦੀ ਹੈ। ਕਹਿਣ ਲੱਗਾ ਇਹੀ ਤਾਂ ਮੈਂ ਸੰਨਿਆਸ ਵਿੱਚ ਸਿੱਖਿਆ ਵੀ ਮੋਹ ਮਾਇਆ ਕੁਛ ਵੀ ਨਹੀਂ ਹੈ, ਪਰਿਵਾਰ ਕੁਛ ਵੀ ਨਹੀਂ ਹੈ, ਤੂੰ ਭਾਵੇਂ ਰੋ ਭਾਵੇਂ ਜੋ ਮਰਜ਼ੀ ਕਰ, ਮੈਨੂੰ ਕੋਈ ਲੈਣਾ ਦੇਣਾ ਨਹੀਂ, ਮੈਂ ਤਾਂ ਸੰਨਿਆਸੀ ਬਣ ਗਿਆ, ਘਰ ਬਾਰ ਛੱਡ ਦੇ। ਉਹ ਕਹਿਣ ਲੱਗੀ ਤੈਨੂੰ ਥੋੜ੍ਹੇ ਮੈਂ ਰੋ ਰਹੀ ਹਾਂ, ਮੈਂ ਤਾਂ ਆਪਣੇ ਗੁਰੂ ਨਾਲ ਗੱਲ ਕਰ ਰਹੀ ਹਾਂ ਵੀ ਮੈਂ ਤਾਂ ਤੈਨੂੰ ਬਾਂਹ ਫੜਾਈ ਸੀ, ਇੱਥੇ ਸਟੇਸ਼ਨ ਦੇ ਉੱਪਰ ਹੀ ਫੜਾਈ ਸੀ ਬਾਣੀ ਜਪਜੀ ਸਾਹਿਬ, ਗੁਰਬਾਣੀ ਦੀ ਬਾਂਹ ਫੜਾਈ ਸੀ ਤੈਨੂੰ, ਤੈਨੂੰ ਤਾਂ ਬਾਂਹ ਫੜਾਈ ਸੀ ਗੁਰੂ, ਮੈਂ ਤਾਂ ਗੁਰਬਾਣੀ ਨਾਲ ਗੱਲ ਕਰ ਰਹੀ ਹਾਂ, ਮੈਂ ਆਪਣੇ ਗੁਰੂ ਨਾਲ ਗੱਲ ਹੀ, ਤੇਰੇ ਨਾਲ ਤਾਂ ਗੱਲ ਹੀ ਕੋਈ ਨਹੀਂ ਕਰ ਰਿਹਾ। ਮਾਂ ਚਲੇ ਗਈ ਘਰ, ਪੂਰਨ ਸਿੰਘ ਹੋਰ ਚੜ੍ਹਦੀਆਂ ਕਲਾਂ ਚਲਾ ਗਿਆ, ਵਿਦਵਾਨ ਬਣ ਗਿਆ, ਵੱਡੇ ਵੱਡੇ ਸਮਾਗਮ ਹੋਣ ਲੱਗ ਗਏ, ਸੈਮੀਨਾਰ ਹੋਣ ਲੱਗ ਗਏ। ਤੇ ਜਦੋਂ ਪਰਮਾਤਮਾ ਨਾ ਕਿਰਪਾ ਕਰਦਾ ਹੈ, ਇੱਕ ਇੱਦਾਂ ਦਾ ਸਮਾਗਮ ਸੀ ਜਿਹਦੇ ਵਿੱਚ ਸਾਰੇ ਧਰਮਾਂ ਦੇ ਲੋਕਾਂ ਨੂੰ ਬੁਲਾਇਆ। ਉਹਦੇ ਵਿੱਚ ਸਾਡੀ ਕੌਮ ਦੀ ਮਹਾਨ ਸ਼ਖਸੀਅਤ ਸੰਤ ਕਵੀ ਭਾਈ ਸਾਹਿਬ ਭਾਈ ਵੀਰ ਸਿੰਘ ਜੀ, ਡਾਕਟਰ ਵੀਰ ਸਿੰਘ ਜੀ ਪਹੁੰਚੇ। ਤੇ ਕਈ ਵੇਲੇ ਮਜਬੂਰੀਆਂ ਹੋ ਜਾਂਦੀਆਂ, ਪ੍ਰਬੰਧਕਾਂ ਦੀ ਮਜਬੂਰੀ ਹੋ ਗਈ, ਬੰਦੇ ਜ਼ਿਆਦੇ ਹੋ ਗਏ ਤੇ ਕਮਰੇ ਘੱਟ ਸਨ। ਉਹਨਾਂ ਨੇ ਆਖਿਆ ਵੀ ਇੱਦਾਂ ਕਰੋ ਵੀ ਸਾਰਿਆਂ ਨੂੰ ਬੇਨਤੀ ਕਰ ਲਓ ਵੀ ਤੁਸੀਂ ਇੱਕ ਇੱਕ ਦੀ ਜਗ੍ਹਾ ਦੋ ਦੋ ਜਾਣੇ ਰੁਕ ਜਾਓ, ਵੀ ਦੋ ਦੋ ਜਾਣੇ ਇੱਕ ਇੱਕ ਕਮਰੇ 'ਚ ਰੁਕ ਜਾਓ। ਤੇ ਇਹ ਵੀ ਲਿਖਿਆ ਜਾਂਦਾ ਕਿ ਭਾਈ ਵੀਰ ਸਿੰਘ ਜੀ ਕਿਸੇ ਦੇ ਨਾਲ ਆਪਣਾ ਕਮਰਾ ਸਾਂਝਾ ਨਹੀਂ ਕਰਦੇ ਸਨ, ਇਕੱਲੇ ਰਹਿੰਦੇ ਸਨ। ਪਰ ਉਹਨਾਂ ਦੇ ਪਤਾ ਨਹੀਂ ਮਨ 'ਚ ਕੀ ਕਹਿੰਦਾ, ਇਹਨੂੰ ਭੇਜ ਦਿਓ, ਇਹਨੂੰ ਭੇਜ ਦਿਓ ਨਾਲ। ਉਹ ਸੰਨਿਆਸੀ ਹੁਣ ਪੂਰਨ ਸਿੰਘ ਜਿਹੜਾ ਸੀ, ਉਹਨੂੰ ਮਨ ਵਿੱਚ ਸੀ ਵੀ ਹੁਣ ਮੈਂ ਰਾਤ ਨੂੰ ਇਹਨੂੰ ਵੀ ਸੰਨਿਆਸੀ ਬਣਾ ਲੈਣਾ, ਵੀਰ ਸਿੰਘ ਜੀ ਦਾ ਨਾਮ ਬਹੁਤ ਹੈ, ਬਹੁਤ ਵੱਡੀ ਸ਼ਖਸੀਅਤ ਹੈ ਸਿੱਖ ਕੌਮ ਦੀ, ਵੀ ਗੱਲਾਂ ਕਰੂੰਗਾ ਰਾਤ ਨੂੰ ਇਹਨੂੰ ਵੀ ਸੰਨਿਆਸੀ ਬਣਾ ਲੈਣਾ। ਤੇ ਪਰ ਹੁਣ ਵੀਰ ਸਿੰਘ ਜੀ ਤਾਂ ਗੁਰਬਾਣੀ ਦੇ ਆਧਾਰ ਤੇ ਚੱਲਦੇ ਸਨ, ਮਹਾਰਾਜ ਦੀ ਬੜੀ ਕਿਰਪਾ ਸੀ। ਪਰ ਭਾਵੇਂ ਲੇਟ ਉਹਨਾਂ ਨੇ ਆਪਣਾ ਆਰਾਮ ਕੀਤਾ, ਸੁੱਤੇ, ਪਰ ਅੰਮ੍ਰਿਤ ਵੇਲੇ ਉੱਠ ਗਏ। ਅੰਮ੍ਰਿਤ ਵੇਲੇ ਉੱਠਿਆ ਤੇ ਨਿਤਨੇਮ ਕਰਨਾ ਸ਼ੁਰੂ ਕਰ ਦਿੱਤਾ, ਬੋਲ ਕੇ ਪਾਠ ਕਰ ਰਹੇ। ਉਹ ਨਵਾਂ ਪਿਆ ਪੂਰਨ ਸਿੰਘ। ਉਹ ਜਪਜੀ ਸਾਹਿਬ ਉਹੀ ਹੈ ਜਿਹੜੀ ਮਾਂ ਨੇ ਬਚਪਨ ਤੋਂ ਸੁਣਾਈ ਸੀ। ਜਪਜੀ ਸਾਹਿਬ ਉਹੀ ਹੈ ਜੋ ਮਾਂ ਸੁਣਾਉਂਦੀ ਸੀ ਬਚਪਨ ਵਿੱਚ। ਤੇ ਪੜ੍ਹਦੇ ਜਾ ਰਹੇ ਆ। ਤੇ ਜਦੋਂ ਪੜ੍ਹਿਆ ਪਾਤਾਲਾਂ ਪਾਤਾਲ ਲਖ ਆਗਾਸਾਂ ਆਗਾਸ ਓੜਕ ਓੜਕ ਭਾਲ ਥਕੇ ਵੇਦ ਕਹਿਣ ਇੱਕ ਵਾਰ। ਹੁਣ ਉਹ ਸਾਇੰਸ ਦਾ ਵੀ ਵਿਦਿਆਰਥੀ ਸੀ ਵੀ ਸਾਇੰਸ ਤਾਂ ਹਲੇ ਪਹੁੰਚੀ ਨਹੀਂ, ਤੇ ਬਾਬਾ ਨਾਨਕ ਤਾਂ ਉੱਥੋਂ ਪਹੁੰਚਿਆ ਹੋਇਆ। ਗੁਰੂ ਮਹਾਰਾਜ ਨੇ ਇਹ ਲੱਖ ਦੇ ਅਰਥ ਮਸਕੀਨ ਜੀ ਕਰਦੇ ਸੀ, ਲੱਖਿਆ ਨਹੀਂ ਜਾ ਸਕਦਾ। ਜੇ ਆਪਾਂ ਲੱਖ ਕਰ ਦਾਂਗੇ ਨਾ ਅਰਥ, ਫਿਰ ਤਾਂ ਗਿਣਤੀ ਹੋ ਗਈ ਵੀ ਅਸੀਂ ਅੰਤ ਪਾ ਲਿਆ। ਪਾਤਾਲਾਂ ਪਾਤਾਲ ਲੱਖ ਲਖਿਆ ਨਹੀਂ ਜਾ ਸਕਦਾ। ਆਗਾਸਾਂ ਆਗਾਸ ਓੜਕ ਓੜਕ ਭਾਲ ਥਕੇ ਵੇਦ ਕਹਿਣ ਇੱਕ ਵਾਰ। ਕੋਈ ਹੈ ਕਿ ਦੁਨੀਆ ਦਾ ਰੱਬ ਦੇ ਬਾਰੇ ਦੱਸ ਸਕੇ ਕਿ ਧਰਤੀ ਸੰਸਾਰ ਕਦੋਂ ਬਣਿਆ?
ਪੰਕਤੀਆਂ ਪੜ੍ਹ ਰਹੇ ਆ, ਬੇਲ ਨਾ ਪਾਈਆਂ ਪੰਡਤੀ ਜੇ ਹੋਵੇ ਲੇਖ ਪੁਰਾਣ, ਵਕਤ ਨਾ ਪਾਇਓ ਕਾਦੀਆਂ ਜੇ ਲਿਖਣ ਲੇਖ ਕੁਰਾਨ, ਥਿਤ ਵਾਰ ਨਾ ਜੋਗੀ ਜਾਣੇ, ਰੁੱਤ ਮਾਹ ਨਾ ਕੋਈ ਜਾ ਕਰਤਾ, ਸ੍ਰਿਸ਼ਟੀ ਕੋ ਸਾਜੇ ਆਪੇ ਜਾਣੇ ਸੋ। ਉਹ ਪੜ੍ਹਦੇ ਜਾ ਰਹੇ ਆ ਤੇ ਉਹਨੂੰ ਅੰਦਰੋਂ ਝੰਜੋੜ ਜਿਹਾ ਹੋ ਰਿਹਾ ਕਿ ਉਹ ਕਿਉਂਕਿ ਬਚਪਨ ਤੋਂ ਬਾਣੀ ਜਪਜੀ ਸਾਹਿਬ ਸੀ ਅੰਦਰ, ਤੇ ਉਹ ਅੰਦਰੋਂ ਹੁਣ ਬਾਣੀ ਜਿਹੜੀ ਹੈ ਉਹਨੂੰ ਝੰਜੋੜਾ ਜਿਹਾ ਮਾਰ ਰਹੀ ਹੈ, ਹਿਲਾਉਣਾ ਜਿਹਾ ਦੇ ਰਹੀ ਹੈ। ਚਲੋ ਇਸ਼ਨਾਨ ਕੀਤਾ, ਸਾਰੇ ਤਿਆਰ ਹੋ ਗਏ। ਤੇ ਜਦੋਂ ਉਹ ਜਾ ਕੇ ਸਟੇਜ 'ਤੇ, ਪਹਿਲਾਂ ਪੂਰਨ ਸਿੰਘ ਦਾ ਟਾਈਮ ਸੀ, ਜੋ ਵੀ ਉਹਨੇ 10, 15, 20 ਮਿੰਟ ਬੋਲਣਾ ਸੀ ਬੋਲ ਕੇ, ਕਈ ਵੇਲੇ ਹੁੰਦਾ ਨਾ ਕਿ ਜਿਹਦੇ ਨਾਲ ਥੋੜ੍ਹਾ ਨਾਲ ਰਹੇ ਆ ਵੀ ਹੁਣ ਮੈਂ ਜਾ ਕੇ ਦੱਸੂ, ਮੈਨੂੰ ਮਿਲੂੰਗਾ, ਉਹ ਕਹਿਣਗੇ ਕਿ ਤੂੰ ਬਹੁਤ ਸੋਹਣਾ ਬੋਲਿਆ। ਤੇ ਜਾ ਕੇ ਭਾਈ ਵੀਰ ਸਿੰਘ ਜੀ ਦੇ ਕੋਲੇ ਬਹਿ ਗਏ। ਤੇ ਜਦੋਂ ਬੈਠਣ ਲੱਗਾ ਤੇ ਉਹਨਾਂ ਮੱਥਾ ਟੇਕਤਾ ਵੀਰ ਸਿੰਘ ਜੀ ਨੂੰ, ਤੇ ਭਾਈ ਵੀਰ ਸਿੰਘ ਜੀ ਨੇ ਸਿਰ ਤੇ ਹੱਥ ਰੱਖ ਦਿੱਤਾ। ਕਹਿਣ ਲੱਗੇ ਤੇਰੇ ਜਿਹੜੇ ਨਾ ਕੇਸ ਬੜੇ ਮੁਲਾਇਮ ਆ, ਤੇਰੇ ਕੇਸ ਬੜੇ ਕੋਮਲ ਆ, ਤੇਰੀ ਮਾਂ ਨੇ ਬੜੀ ਸੰਭਾਲ ਕੀਤੀ ਲੱਗਦੀ ਬਚਪਨ ਵਿੱਚ, ਤੇਰੇ ਵਾਲ ਬੜੇ ਕੋਮਲ ਆ। ਆਮ ਦੇਖ ਲਓ ਤੁਸੀਂ ਵੀ ਕਿਸੇ ਹਿੰਦੂ ਵੀਰ ਦੇ ਜਾਂ ਕਿਸੇ ਮੁਸਲਮਾਨ ਵੀਰ ਦੇ ਕੇਸ ਦੇਖ ਲਿਓ ਤੇ ਸਿੱਖ ਦੇ ਕੇਸ ਦੇਖ ਲਿਓ, ਬਹੁਤ ਫਰਕ ਹੋਏਗਾ, ਬਹੁਤ ਫਰਕ ਹੋਏਗਾ, ਜ਼ਮੀਨ ਆਸਮਾਨ ਦਾ ਫਰਕ ਹੁੰਦਾ ਉਹਨਾਂ ਦੇ ਕੇਸਾਂ ਵਿੱਚ, ਸਿੱਖ ਦੇ ਕੇਸਾਂ। ਤੇ ਜਦੋਂ ਹੱਥ ਲਾਇਆ ਤੇ ਉਹ ਤਾਂ ਜਦੋਂ ਭਾਈ ਵੀਰ ਸਿੰਘ ਨੇ ਇੰਨੀ ਗੱਲ ਆਖੀ ਵੀ ਤੇਰੀ ਮਾਂ ਨੇ ਬਚਪਨ ਬੜੀ ਸੰਭਾਲ ਕੀਤੀ ਲੱਗਦੀ ਹੈ, ਰੋਣ ਲੱਗ ਗਿਆ, ਅੰਦਰੋਂ ਫਟ ਗਿਆ। ਕਹਿਣ ਲੱਗਾ ਮੈਂ ਆਹ ਕੁਛ ਹਾਂ ਤੇ ਮੈਂ ਆਹ ਕੁਛ ਬਣ ਗਿਆ, ਅੱਜ ਮੈਂ ਜਾ ਰਿਹਾ। ਮਾਂ ਨੂੰ ਫੋਨ ਕਰਤਾ ਤੇ ਸਟੇਸ਼ਨ 'ਤੇ ਹੀ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ, ਮਾਂ ਤੇਰੀ ਜਪਜੀ ਜਿੱਤ ਗਈ ਆ, ਤੇਰੀ ਗੁਰਬਾਣੀ ਜਿੱਤ ਗਈ ਆ ਤੇ ਮੇਰਾ ਅੰਦਰਲਾ ਸੰਨਿਆਸੀ ਹਾਰ ਗਿਆ। ਤੇ ਬਾਣੀ ਜਿਹੜੀ ਫਿਰ ਉਹ ਐਡਾ ਵੱਡਾ ਵਿਦਵਾਨ ਸਾਡੀ ਕੌਮ ਦਾ ਪ੍ਰੋਫੈਸਰ ਪੂਰਨ ਸਿੰਘ। ਤੇ ਕਹਿਣ ਦਾ ਭਾਵ ਹੈ ਕਿ ਉਹ ਸੰਭਾਲ ਕਰਦਾ ਜਿਹੜਾ ਉਹਦੇ ਅੰਦਰ ਜਿਹੜਾ ਉਹਦਾ ਬਣ ਜਾਂਦਾ। ਕੀ ਸੀ ਉਹ ਬਾਣੀ ਸੀ ਨਾ, ਜਦੋਂ ਸਿੱਖਾਂ ਨੇ ਬੰਦ ਬੰਦ ਕਟਾਏ, ਜਦੋਂ ਖੋਪਰੀਆਂ ਲੁਹਾਈਆਂ, ਆਰਿਆਂ ਨਾਲ ਚੀਰੇ ਗਏ, ਬੰਦ ਬੰਦ ਕੱਟੇ ਗਏ, ਬਾਣੀ ਸੀ ਨਾ ਉਹਨਾਂ ਦੀ। ਕਹਿੰਦੇ ਨਾ ਇਤਿਹਾਸ ਵਿੱਚ ਲਿਖਿਆ, ਜਦੋਂ ਭਾਈ ਮਤੀ ਦਾਸ ਜੀ ਦੇ ਦੋ ਫਾੜ ਹੋਏ ਨਾ ਸਰੀਰ ਦੇ, ਤੇ ਦੋਨਾਂ ਵਿੱਚੋਂ ਆਵਾਜ਼ ਆਉਂਦੀ ਸੀ, ਦੋ ਤਨ ਤੇ ਜਪਜੀ ਪੜ੍ਹੇ, ਦੋਨਾਂ ਦੇ ਵਿੱਚੋਂ ਆਵਾਜ਼ ਆ ਰਹੀ ਸੀ, ਜਿਹਨੂੰ ਆਪਾਂ ਕਹਿੰਦੇ ਗੁਰਮੁਖ ਰੋਮ ਰੋਮ ਹਰ ਧਿਆਵੇ। ਤੇ ਉਹ ਪਰਮਾਤਮਾ ਅਕਾਲ ਪੁਰਖ ਬਖਸ਼ਿਸ਼ ਕਰਦਾ ਹੈ, ਅਕਾਲ ਪੁਰਖ ਦੀ ਰਹਿਮਤ ਹੁੰਦੀ ਹੈ। ਮਹਾਰਾਜ ਕਹਿੰਦੇ ਉਹ ਸੰਭਾਲ ਕਰਦਾ ਹੈ, ਜਿਹਨੂੰ ਭਰੋਸਾ ਹੋ ਜਾਏ ਕਿ ਐਸਾ ਰਾਮ ਦੀਨ ਦੁਨੀ ਸਹਾਈ, ਦਾਸ ਕੀ ਪੈਜ ਰੱਖੇ ਮੇਰੇ ਭਾਈ। ਤੂੰਹੈ ਮਸਲਤਿ ਤੂੰਹੈ ਨਾਲਿ, ਤੂੰ ਹੀ ਮੇਰਾ ਸਲਾਹਕਾਰ ਹੈ। ਤੇ ਜਿਨ੍ਹਾਂ ਨੂੰ ਵਿਸ਼ਵਾਸ ਹੁੰਦਾ ਨਾ ਸਾਧ ਸੰਗਤ ਜੀ, ਤੇ ਉਹ ਅਰਦਾਸ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਕਰਦੇ ਆ, ਤੇ ਗੁਰੂ ਗ੍ਰੰਥ ਸਾਹਿਬ ਜੀ ਹੁਕਮ ਵੀ ਉਦੋਂ ਵਰਤਦੇ ਆ, ਤੇ ਸਾਨੂੰ ਤਸੱਲੀ ਹੋ ਜਾਂਦੀ ਹੈ। ਮੈਂ ਹਮੇਸ਼ਾ ਬੇਨਤੀ ਕਰਦਾ, ਆਪਾਂ ਘਰੋਂ ਆਉਂਦੇ ਹਾਂ, 2 ਆਏ, 4 ਆਏ, 6 ਬੰਦੇ ਆਏ, ਸਾਰਿਆਂ ਦੀ ਅਰਦਾਸ ਅਲੱਗ-ਅਲੱਗ। ਸੰਗਤ ਵਿੱਚ 10 ਬੰਦੇ ਆਏ, 100 ਬੰਦਾ ਆਇਆ, 1000 ਬੰਦਾ ਆਇਆ, ਸਾਰਿਆਂ ਦੀ ਅਰਦਾਸ। ਪਰ ਜਦੋਂ ਹੁਕਮ ਗੁਰੂ ਸਾਹਿਬ ਜੀ ਜਾਰੀ ਕਰਦੇ ਆ, ਮਹਾਰਾਜ ਦਾ ਹੁਕਮ ਹੁੰਦਾ, ਤੇ ਸਾਰਿਆਂ ਨੂੰ ਇੱਦਾਂ ਲੱਗਦਾ ਕਿ ਮੈਂ ਜੋ ਅਰਦਾਸ ਕੀਤੀ ਸੀ ਉਹਦਾ ਮੈਨੂੰ ਜਵਾਬ ਮਿਲ ਗਿਆ, ਕਿਉਂਕਿ ਗੁਰੂ ਗ੍ਰੰਥ ਸਾਹਿਬ ਜੀ ਬੋਲਦੇ ਆ। ਸਤਿਗੁਰੂ ਦੀ ਬਾਣੀ ਜਿਹੜੀ ਹੈ ਉਹ ਸਾਡੇ ਜੀਵਨ ਦਾ ਆਧਾਰ ਹੈ। ਮਹਾਰਾਜ ਕਹਿੰਦੇ ਤੂੰਹੈ ਮਸਲਤਿ ਤੂੰਹੈ ਨਾਲਿ, ਤੂੰਹੈ ਰਾਖੇ ਸਾਰ ਸਮਾਲ। ਐਸਾ ਰਾਮ ਦੀਨ ਦੁਨੀ ਸਹਾਈ, ਦਾਸ ਕੀ ਪੈਜ ਰਖੇ ਮੇਰੇ ਭਾਈ। ਰਹਾਉ। ਆਗੇ ਆਪ, ਜਿਹਨੂੰ ਆਪਾਂ ਪਰਲੋਕ ਕਹਿੰਦੇ ਹਾਂ, ਆਗੇ ਆਪ ਇਹ ਥਾਨ ਵਸ ਜਾ ਕੇ, ਇਹ ਜਿਹੜਾ ਜਿੱਥੇ ਆਪਾਂ ਰਹਿ ਰਹੇ ਹਾਂ ਇੱਥੇ ਵੀ ਉਹੀ ਹੈ, ਉਹਦਾ ਹੀ ਆ, ਰੱਬ ਦਾ ਹੀ ਆ, ਪ੍ਰਮਾਤਮਾ ਦਾ, ਜਿਹਨੂੰ ਕਹਿੰਦੇ ਲੋਕ ਤੇ ਪਰਲੋਕ। ਆਗੇ ਆਪ ਇਹ ਥਾਨ ਵਸ ਜਾ ਕੇ, ਆਠ ਪਹਿਰ ਮਨ ਹਰ ਕੋ ਜਾਪੇ। ਕਹਿੰਦੇ ਅੱਠੇ ਪਹਿਰ ਹੇ ਮੇਰੇ ਮਨ ਉਹਨੂੰ ਜਪ, ਉਹਦਾ ਸ਼ੁਕਰ ਕਰ ਕਿ ਉਹ ਅਕਾਲ ਪੁਰਖ ਪਰਮੇਸ਼ਰ ਜਿਹੜਾ ਹੈ ਸਭ ਕੁਝ ਕਰਨ ਦੀ ਸਮਰੱਥਾ ਰੱਖਦਾ ਹੈ। ਕਿੰਨਾ ਕੁਝ ਕੀਤਾ ਪਰਮੇਸ਼ਰ, ਕਿੱਡੀ ਰਹਿਮਤ ਕਰਦਾ ਹੈ, ਅਕਾਲ ਪੁਰਖ ਕਿੰਨੀ ਰਹਿਮਤ ਕਰਦਾ ਹੈ। ਆਠ ਪਹਿਰ ਮਨ ਹਰ ਕੋ ਜਾਪੇ, ਪਤ ਪਰਵਾਨ ਸੱਚ ਨਿਸ਼ਾਨ, ਜਾਂ ਕੋ ਆਪ ਕਰੇ ਫਰਮਾਨ। ਜਿਹਦੇ ਉੱਪਰ ਬਖਸ਼ਿਸ਼ ਕਰ ਦਿੰਦਾ ਹੈ, ਜਿਹਦੇ ਉੱਪਰ ਰਹਿਮਤ ਕਰ ਦਿੰਦਾ ਹੈ, ਜਾਂ ਕੋ ਆਪ ਕਰੇ ਫਰਮਾਨ, ਉਹਨੂੰ ਕੀ ਮਿਲਦਾ? ਇੱਜ਼ਤ ਮਿਲਦੀ ਹੈ। ਉਹ ਪਰਮਾਤਮਾ ਦੇ ਦਰ ਤੇ ਕਬੂਲ ਹੋ ਜਾਂਦਾ ਹੈ। ਸੱਚ ਨਿਸ਼ਾਨ, ਉਹਨੂੰ ਸੱਚੀ ਰਾਹਦਾਰੀ ਮਿਲ ਜਾਂਦੀ ਹੈ। ਜਦੋਂ ਸਾਡੇ ਕੋਲ ਕੋਈ ਪਾਸ ਹੁੰਦਾ ਨਾ, ਵੀ ਸਾਨੂੰ ਰੋਕਦਾ ਕੋਈ ਨਹੀਂ, ਵੀ ਸਾਡੇ ਕੋਲ ਪਾਸ ਹੈ, ਸਾਡੇ ਕੋਲ ਰਾਹਦਾਰੀ ਹੈ। ਮਹਾਰਾਜ ਕਹਿੰਦੇ ਇਹਨੂੰ ਨਿਸ਼ਾਨ ਮਿਲ ਗਿਆ, ਇਹਨੂੰ ਰਾਹਦਾਰੀ ਮਿਲ ਗਈ। ਪੁਰਾਤਨ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਜਿਹੜੇ ਹੁੰਦੇ ਸਨ, ਹੱਥ ਲਿਖਤ ਹੁੰਦੇ ਸਨ, ਤੇ ਉਹਨਾਂ ਦੇ ਜਿਹੜਾ ਤਤਕਰਾ ਹੁੰਦਾ ਸੀ, ਉਹਦੇ ਵਿੱਚ ਤੁਸੀਂ ਦੇਖਦੇ ਹੋ, ਦਰਸ਼ਨ ਕਰਿਓ, ਅੱਗੇ ਲਿਖਿਆ ਪਹਿਲਾਂ ਬਾਣੀ ਦਾ ਨਾਮ ਹੈ ਜਪ, ਪਰ ਉਹਦੇ ਨਾਲ ਲਿਖਿਆ ਹੁੰਦਾ ਸੀ ਜਪ ਨਿਸ਼ਾਨ। ਜਪ ਹੀ ਤੇਰੀ ਜ਼ਿੰਦਗੀ ਦੀ ਰਾਹਦਾਰੀ ਹੈ, ਬਾਣੀ ਹੀ ਤੇਰੀ ਜ਼ਿੰਦਗੀ ਦਾ ਨਿਸ਼ਾਨ ਹੈ। ਜੇ ਤੇਰੇ ਕੋਲ ਬਾਣੀ ਹੋਏਗੀ ਕੋਈ ਤੈਨੂੰ ਰੋਕੇਗਾ ਨਹੀਂ। ਧਰਮ ਰਾਏ ਦਰ ਕਾਗਦ ਫਾਰੇ ਜਨ ਨਾਨਕ ਲੇਖਾ ਸਮਝਾ। ਇਹ ਰਾਹਦਾਰੀ ਹੈ। ਤੇ ਸਤਿਗੁਰੂ ਮਹਾਰਾਜ ਕਹਿੰਦੇ ਭਾਈ ਪਤ ਪਰਵਾਨ ਸੱਚ ਨਿਸ਼ਾਨ, ਜਾਂ ਕੋ ਆਪ ਕਰੇ ਫਰਮਾਨ, ਆਪੇ ਦਾਤਾ ਆਪ ਪ੍ਰਤਪਾਲ। ਉਹ ਦਾਤਾਂ ਦੇਣ ਵਾਲਾ ਵੀ ਆਪ ਹੀ ਹੈ ਤੇ ਪ੍ਰਤਪਾਲਣਾ ਵੀ ਆਪ ਕਰਦਾ ਹੈ। ਆਪੇ ਦਾਤਾ ਆਪ ਪ੍ਰਤਪਾਲ। ਉਹ ਅਕਾਲ ਪੁਰਖ ਪਰਮੇਸ਼ਰ ਜਿਹੜਾ ਹੈ ਨਾ, ਉਹ ਐਡਾ ਵੱਡਾ ਦਾਤਾ ਹੈ। ਮਹਾਰਾਜ ਕਹਿੰਦੇ ਉਹ ਅਕਾਲ ਪੁਰਖ, ਉਹਦੇ ਵਰਗਾ ਦਾਤਾ ਦੁਨੀਆ ਦੇ ਵਿੱਚ ਕੋਈ ਨਹੀਂ। ਅੱਜ ਕਿਸੇ ਕੋਲ ਕੁਛ ਮੰਗੋਗੇ, ਇੱਕ ਵਾਰੀ ਦੇ ਦੇਗਾ, ਦੋ ਵਾਰੀ ਦੇ ਦੇਗਾ, ਤੀਜੀ ਵਾਰੀ ਔਖਾ ਹੋ ਜਾਏਗਾ ਵੀ ਤੂੰ ਰੋਜ਼ ਰੋਜ਼ ਆ ਜਾਂਦਾ, ਰੋਜ਼ ਮੰਗਦਾ, ਭਾਵੇਂ 1 ਰੁਪਈਆ ਦਿੰਦਾ ਹੋਵੇ ਕੋਈ। ਤੇ ਮਹਾਰਾਜ ਕਹਿੰਦੇ ਉਹ ਇੰਨਾ ਮੰਗਦੇ ਆ, ਇੰਨਾ ਦਿੰਦਾ, ਦਿੰਦਾ ਦੇ ਲੈਂਦੇ ਥੱਕ ਪਾਏ। ਕਹਿੰਦੇ ਨਾ ਬੰਦਾ ਥੱਕਦਾ ਨਹੀਂ, ਥੱਕ ਜਾਂਦਾ, ਥੱਕ ਜਾਂਦਾ ਬੰਦਾ। ਖਾਂਦਿਆਂ ਖਾਂਦਿਆਂ ਮੂੰਹ ਇਕੱਠਾ, ਇੱਕ ਦਿਨ ਇੱਦਾਂ ਹੁੰਦਾ ਦੰਦ ਕੱਸ ਜਾਂਦੇ। ਪਹਿਨਦਿਆਂ ਸਭ ਅੰਗ, ਕੱਪੜੇ ਪਾਉਣ ਦਾ ਮਨ ਨਹੀਂ ਕਰਦਾ ਵੀ ਹੁਣ ਤਾਂ ਹੱਡੀਆਂ ਤੇ ਕੱਪੜੇ ਵੀ ਨਹੀਂ ਖੜ੍ਹੇ ਹੁੰਦੇ, ਇੰਨਾ ਸਰੀਰ ਕਮਜ਼ੋਰ ਹੋ ਜਾਂਦਾ। ਖਾਂਦਿਆਂ ਖਾਂਦਿਆਂ ਮੂੰਹ ਇਕੱਠਾ, ਪਹਿਨਦਿਆਂ ਸਭ ਅੰਗ, ਪਰ ਨਾਲ ਕਹਿੰਦੇ ਧ੍ਰਿਗ ਤਿਨਾ ਕਾ ਜੀਵਿਆ ਜਿਨ ਸੱਚ ਨਾ ਲੱਗੋ ਰੰਗ। ਜਿਹਨੂੰ ਪਿਆਰ ਨਹੀਂ ਬਣਿਆ ਨਾ, ਉਹਨਾਂ ਦਾ ਜੀਵਨ ਮਹਾਰਾਜ ਕਹਿੰਦੇ ਤਰਕਾਰ। ਉਹ ਦਾਤਾ ਪਰਮਾਤਮਾ ਹੈ, ਅਕਾਲ ਪੁਰਖ ਹੈ। ਰੋਜ਼ ਅਰਦਾਸ ਕਰਦੇ ਹਾਂ, ਰੋਜ਼ ਅਰਦਾਸ ਕਰਦੇ ਹਾਂ, ਗੁਰਾ ਇੱਕ ਦੇ ਬੁਝਾਈ। ਬੁਝਾਈ ਦਾ ਅਰਥ ਹੁੰਦਾ ਸਮਝ ਦੇ ਦਿਓ ਗੁਰੂ ਜੀ, ਗੁਰੂ ਪਾਤਸ਼ਾਹ ਮੈਨੂੰ ਸਮਝ ਦੇ ਦਿਓ। ਆਪਾਂ ਕਹਿੰਦੇ ਅਸੀਂ ਤਾਂ ਪੜ੍ਹੇ ਲਿਖੇ ਹਾਂ, ਸਾਨੂੰ ਕਾਹਦੀ ਸਮਝ ਚਾਹੀਦੀ ਹੈ, ਪਰ ਜਿਹੜੀ ਸਾਡੀ ਪੜ੍ਹਾਈ ਹੈ ਨਾ ਇੱਥੇ ਨਹੀਂ ਚੱਲਦੀ। ਮਹਾਰਾਜ ਕਹਿੰਦੇ ਗੁਰਾ ਇੱਕ ਦੇ ਬੁਝਾਈ, ਕਿਹੜੀ ਸਮਝ ਦੇ ਦਿਓ? ਸਭਨਾ ਜੀਆਂ ਕਾ ਇੱਕ ਦਾਤਾ, ਦਾਤਾ ਇੱਕ ਹੈ ਸੋ ਮੈਂ ਵਿਸਰ ਨਾ ਜਾਈ। ਉਹ ਮੈਨੂੰ ਭੁੱਲਣਾ ਨਹੀਂ ਚਾਹੀਦਾ। ਆਪੇ ਦਾਤਾ ਆਪ ਪ੍ਰਤਪਾਲ, ਆਪ ਹੀ ਪ੍ਰਤਪਾਲਣਾ ਕਰਦਾ। ਇਸ ਕਰਕੇ ਮਹਾਰਾਜ ਕਹਿੰਦੇ ਨਿਤ ਨਿਤ ਨਾਨਕ RAM ਨਾਮ ਸਮਾਲ। ਕਹਿੰਦੇ ਉਹ ਪਰਮੇਸ਼ਰ ਦੇ ਨਾਮ ਨੂੰ ਸੰਭਾਲਣ ਦਾ ਅਰਥ ਹੈ ਯਾਦ ਕਰ, ਅੱਠੇ ਪਹਿਰ ਯਾਦ ਕਰ, ਉੱਠਦਿਆਂ ਬਹਿੰਦਿਆਂ, ਉਠਤ ਬੈਠਤ ਸੋਭਤ ਨਾਮ, ਕਹੋ ਨਾਨਕ ਜਨ ਕੇ ਸਦ ਕਾਮ। ਬੜੀ ਮਹਾਰਾਜ ਨੇ ਬਖਸ਼ਿਸ਼ ਕੀਤੀ ਆ ਗੁਰਮਤਿ ਦੇ ਵਿੱਚ। ਭਾਈ ਤੂੰ ਜਿੱਦਾਂ ਮਰਜ਼ੀ, ਭਾਵੇਂ ਤੂੰ ਚੱਲਦੇ ਫਿਰਦੇ ਜਪੀ ਜਾ, ਚਾਹੇ ਤੂੰ ਲੰਮਾ ਪੈ ਕੇ ਜਪ ਲੈ, ਸਰੀਰ ਠੀਕ ਨਹੀਂ ਹੈ ਤੇ ਬਾਣੀ ਪੜ੍ਹ ਸਕਦਾ, ਲੰਮਾ ਪੈ ਕੇ ਵੀ ਪੜ੍ਹ ਲੈ, ਪਰ ਪੜ੍ਹ ਜ਼ਰੂਰ। ਤੇ ਉਠਤ ਬੈਠਤ ਸੋਭਤ ਨਾਮ, ਕਹੋ ਨਾਨਕ ਜਨ ਕੇ ਸਦ ਕਾਮ। ਮਹਾਰਾਜ ਕਹਿੰਦੇ ਨਿਤ ਨਿਤ ਨਾਨਕ RAM ਨਾਮ ਸਮਾਲ। ਉਹਨੇ ਹੀ ਪਰਮਾਤਮਾ ਨੇ ਕਿਰਪਾ ਕਰਨੀ ਆ ਜਿਹੜਾ ਦੀਨ ਦੁਨੀ ਸਾਡੀ ਸਹਾਇਤਾ ਕਰਦਾ। ਐਸਾ ਰਾਮ ਦੀਨ ਦੁਨੀ ਸਹਾਈ, ਦਾਸ ਕੀ ਪੈਜ ਰੱਖੇ ਮੇਰੇ ਭਾਈ ਰਹਾਉ। ਗੁਰੂ ਮਹਾਰਾਜ ਕਿਰਪਾ ਕਰਨ, ਵਿਸ਼ਵਾਸ ਹੋਏ ਸਾਡੇ ਜੀਵਨ ਦੇ ਵਿੱਚ ਕਿ ਅਸੀਂ ਸਤਿਗੁਰੂ ਜੀ ਦੇ ਦਰਸਾਏ ਹੋਏ ਮਾਰਗ ਦੇ ਪੰਧੀ ਬਣ ਸਕੀਏ। ਇੰਨੀਆਂ ਬੇਨਤੀਆਂ ਸਾਧ ਸੰਗਤ ਜੀ ਪ੍ਰਵਾਨ ਕਰਨੀਆਂ। ਅਰਦਾਸ ਹੈ ਗੁਰੂ ਮਹਾਰਾਜ ਕਿਰਪਾ ਕਰਨ, ਸਾਡੇ ਸਾਰਿਆਂ ਤੇ ਰਹਿਮਤ ਕਰਨ, ਸਾਡੇ ਨੇਮ ਦੇ ਵਿੱਚ ਵਾਧੇ ਬਖਸ਼ਿਸ਼ ਕਰਨ, ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।